ਲਓ ਜੀ, ਆਪਾਂ ਲੱਗੇ ਅੱਜ ਖੁੱਡਿਆਂ ਦੀ ਸਫਾਈ ਕਰਨ, ਠੀਕ ਆ। ਬਹੁਤ ਟਾਈਮ ਹੋ ਗਿਆ, ਘੱਟੋ ਘੱਟ ਮਹੀਨਾ ਹੀ ਹੋ ਗਿਆ ਸਫਾਈ ਸਫੂਈ ਕੀਤੀ ਨਹੀਂ ਆਪਾਂ, ਤੇ ਲੱਗੇ ਆਪਾਂ ਸਫਾਈ ਕਰਨ। ਤਾਂ ਮੌਸਮ ਹੈਗਾ ਅੱਜ ਥੋੜ੍ਹਾ ਜਿਹਾ ਖਰਾਬ। ਲਓ ਜੀ, ਮੌਸਮ ਦੇਖ ਲਓ, ਮੌਸਮ ਹੈਗਾ ਇੱਦਾਂ ਦਾ। ਆਹ ਕੁਛ ਆਪਣੇ ਬੱਚੇ ਟੰਗੇ ਹੋਏ ਆ, ਤੇ ਆਹ ਆਪਾਂ ਜਾਫਰੇ 'ਚ ਕੱਢੇ ਆ ਕੁਛ ਕਬੂਤਰ। ਤੇ ਅੱਜ ਕਰਦੇ ਆ ਸਫਾਈ। ਤੇ ਕਬੂਤਰ ਉਡਾਏ ਨਹੀਂ ਅੱਜ, ਤਾਂ ਮੌਸਮ ਸੀ ਖਰਾਬ, ਹਵਾ ਵੀ ਬਹੁਤ ਚੱਲਦੀ ਪਈ ਸੀਗੀ। ਕੁਛ ਬੱਚੇ ਆਪਾਂ ਟੰਗ ਦਿੱਤੇ ਸੀਗੇ। ਆਹ ਆਪਣੇ ਸਾਰੇ ਕਬੂਤਰ, ਤੇ ਇੱਧਰਲੇ ਖੁੱਡੇ 'ਚ ਕਬੂਤਰੀਆਂ। ਕਬੂਤਰੀਆਂ ਤੁਹਾਨੂੰ ਬਾਅਦ 'ਚ ਦਿਖਾਉਂਦੇ ਆ, ਤੇ ਕਬੂਤਰ ਕਰ ਲਓ ਚੈੱਕ ਆਪਣੇ, ਠੀਕ ਆ। ਇਹ ਵਿੱਚੇ ਵੱਡੇ ਆ, ਵਿੱਚੇ ਪੱਠੇ ਆ, ਤੇ ਕਬੂਤਰੀਆਂ ਅਲੱਗ ਕੀਤੀਆਂ ਆ ਆਪਾਂ। ਤੇ ਹੁਣ ਸੀਜ਼ਨ ਚੱਲਦਾ ਪਿਆ, ਉਡਾਰਾਂ ਪੈ ਗਈਆਂ, ਕੁਛ ਸਿੱਧੇ ਕਰ ਲਏ, ਕੁਛ ਨਹੀਂ ਸਿੱਧੇ ਕੀਤੇ। ਲਓ ਜੀ ਵੀਰ ਜੀ, ਇੰਨਾ ਕਚਰਾ ਨਿਕਲਿਆ ਇੱਕ ਸਾਈਡ ਤੋਂ। ਤਾਂ ਆਹ ਪਿਆ ਆਪਣਾ ਛਾਣਨਾ, ਤੇ ਆਹ ਬਾਕੀ ਤਿਆਰ ਆ ਕੜਾਈ ਆਪਣਾ। ਤੇ ਇਹਦੇ ਥੱਲੇ ਆਪਾਂ ਰੇਤਾ ਪਾਈ ਹੋਆ, ਰੇਤਾ ਛਾਣ ਕੇ ਅਲੱਗ ਕਰ ਲੈਣੀ ਤੇ ਬਿੱਠਾਂ ਅਲੱਗ ਕਰ ਲੈਣੀ ਆ, ਠੀਕ ਆ। ਤੇ ਬਾਅਦ 'ਚ ਦੇਣੀ ਆਪਾਂ ਫੇਰ ਰੇਤਾ ਤੇ ਚੂਨਾ ਰਲਾ ਕੇ ਪਾ ਦੇਣਾ ਆ, ਤੇ ਬਾਕੀ ਕਰਦੇ ਆ ਆਪਾਂ। ਲਓ ਵੀਰ ਜੀ, ਕਰਤੇ ਆਪਾਂ ਖੁੱਡੇ ਸਾਰੇ ਸਾਫ਼ ਐਨ ਚੰਗੀ ਤਰ੍ਹਾਂ। ਤੇ ਆਹ ਲਓ ਜੀ ਆਪਣੇ ਹੱਥਾਂ ਦਾ ਹਾਲ, ਠੀਕ ਆ। ਆਹ ਹੋਏ ਕਬੂਤਰ ਇੱਧਰਲੀ ਸਾਈਡ ਸੀਗੇ, ਇੱਧਰਲੀ ਸਾਈਡ ਆ ਗਈਆਂ ਕਬੂਤਰੀਆਂ, ਠੀਕ ਆ। ਉਹ ਜਿਹਨਾਂ ਜਿਹਨਾਂ ਦੇ ਆਪਾਂ ਰੰਗ ਲਾਏ ਆ, ਉਹ ਸਾਰੇ ਐਨ ਸਿੱਧੇ ਹੋ ਗਏ ਆ, ਘਰੇ ਵਾਪਸ ਆਉਂਦੇ ਆ, ਲੱਗ ਪਏ ਆ ਉੱਡਣ। ਤੇ ਇਹ ਆਪਾਂ ਕੀਤੇ ਆ ਹਲੇ ਤਿਆਰ, ਤਾਂ ਕਬੂਤਰ ਰਹਿੰਦੇ ਆ। ਕਬੂਤਰੀਆਂ ਤਕਰੀਬਨ ਪੱਠੀਆਂ ਹੋ ਗਈਆਂ ਆਪਣੀਆਂ ਤਿਆਰ ਸਾਰੀਆਂ, ਠੀਕ ਆ। ਜਾਫਰਾ ਵੀ ਕਰਤਾ ਆਪਾਂ ਵਿੱਚੋਂ ਸਾਫ਼ ਐਨ ਚੰਗੀ ਤਰ੍ਹਾਂ, ਠੀਕ ਆ। ਤੇ ਹੁਣ ਆਪਾਂ ਛਤਰੀਆਂ ਧੋਣੀਆਂ ਆ, ਠੀਕ ਆ। ਛਤਰੀਆਂ ਧੋਵਾਂਗੇ ਤੇ ਫੇਰ ਆਪਾਂ ਵੀ ਨਹਾਵਾਂਗੇ। ਸਾਡਾ ਵੀ ਦੇਖ ਲਓ ਕੀ ਬਣ ਗਿਆ ਹਾਲ, ਠੀਕ, ਨਹਾ ਨੂਹ ਕੇ ਦਾੜ੍ਹੀ ਦੂੜੀ ਵੀ ਹੋ ਗਈ ਖਰਾਬ ਸਾਰੀ। ਲਓ ਵੀਰ ਜੀ, ਆਪਾਂ ਹੁਣ ਖੁੱਡੇ ਸਾਫ਼ ਕੀਤੇ ਸੀਗੇ, ਤਾਂ ਖੁੱਡੇ ਸਾਫ਼ ਕਰਕੇ ਆਪਾਂ ਆਹ ਸਪਰੇਅ ਪਾਵਾਂਗੇ। ਤੇ ਆਹ ਹੈਗਾ ਆਪਣਾ ਪੰਪ, ਠੀਕ ਆ। ਤੇ ਇਹ ਦੋ ਲੀਟਰ ਦੇ ਵਿੱਚ ਇੱਕ ਐਮ ਐਲ ਪਾਉਣੀ ਆ ਆਪਾਂ, ਤੇ ਇਹ ਕਰਨੀ ਆ ਸਪਰੇਅ। ਛੇ ਕੁ ਸੌ ਦੀ ਹੈ, ਬਿਮਾਰੀਆਂ ਬਮੂਰੀਆਂ ਤੋਂ ਆ, ਕੋਈ ਵੀ ਬਿਮਾਰੀ ਨਹੀਂ ਆਉਣ ਦਿੰਦੀ ਹੈਗੀ ਖੁੱਡੇ ਦੇ ਵਿੱਚ।